ਭਾਰਤ ਸਰਕਾਰ ਦਾ ਨੋਟਬੰਦੀ ਦਾ ਫੈਸਲਾ ਜਿੱਥੇ ਪੂਰੇ ਦੇਸ਼ ਲਈ ਇੱਕ ਵੱਡੀ ਮੁਸੀਬਤ ਬਣਿਆ ਹੈ, ਉੱਥੇ ਹੀ ਅੰਮ੍ਰਿਤਸਰ ਦੇ ਚੇਤਨਪੁਰਾ ਦੀ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਦੇ ਵਿੱਚ ਲਾਈਨਾਂ ਦੇ ਵਿੱਚ ਲੱਗਾ ਇੱਕ ਕਿਸਾਨ, ਜਿਸ ਨੂੰ ਅੱਜ ਆਤਮ ਹੱਤਿਆ ਕਰਨੀ ਪਈ ਹੈ, ਜਿਸ ਦੀ 5 ਦਸੰਬਰ ਨੂੰ ਉਸ ਦੀ ਬੇਟੀ ਦੀ ਸ਼ਾਦੀ ਸੀ ਅਤੇ ਬੇਟੀ ਦੇ ਵਿਆਹ ਵਾਸਤੇ ਉਸਨੇ ਪੈਸਾ ਇਕੱਠਾ ਕਰਨਾ ਸੀ, ਪਰ ਬੈਂਕ ਤੋਂ ਪੈਸਾ ਨਾ ਮਿਲਣ ਕਰਕੇ ਉਹਨਾਂ ਵੱਲੋਂ ਆਤਮ ਹੱਤਿਆ ਕਰ ਲਈ ਗਈ। ਇਸ ਵੇਲੇ ਮੈਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ, ਕੁਝ ਰਿਸ਼ਤੇਦਾਰ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਉਹਨਾਂ ਦੀ ਖੁਦਕੁਸ਼ੀ ਪਿੱਛੇ ਮੁੱਖ ਕਾਰਨ ਕੀ ਸੀ।
ਵੇਖੋ ਜੀ, ਉਹਨਾਂ ਦੀ ਬੇਟੀ ਸ਼ਾਦੀ ਆ ਆਪਣਾ 5 ਤਰੀਕ ਨੂੰ। ਦੋ ਚਾਰ ਵਾਰੀ ਗਏ ਬੈਂਕ ਦੇ ਅੱਗੇ, ਕਾਫੀ ਪਰੇਸ਼ਾਨ ਹੋਏ, ਪੈਸਾ ਨਹੀਂ ਮਿਲਿਆ। ਦੋ ਚਾਰ ਵਾਰੀ ਉਹਨਾਂ ਆਪਣਾ ਡਰਾਫਟ ਭਰਿਆ, ਪਰ ਮੈਨੇਜਰ ਸਾਹਿਬ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ। ਫਿਰ ਅੱਜ ਉਹਨਾਂ ਦੇ ਜਾਣੀ ਪਿਆ ਮਨ ਦੇ ਵਿੱਚ ਪਤਾ ਨਹੀਂ ਕੀ ਟੈਨਸ਼ਨ ਆਈ, ਬਾਹਰ ਗਏ, ਆਪਣੇ ਖੇਤਾਂ 'ਚ ਗਏ ਨੇ, ਪਿੰਡ ਭਾਂਡੇ ਵਾਲੀ ਬੇਚਰਾਗ ਪਿੰਡ ਪੈਂਦਾ ਹੈ, ਜਾ ਕੇ ਆਪਣੀ ਜਗ ਬੰਬੀ ਤੇ ਆਤਮ ਹੱਤਿਆ ਕਰ ਲਈ ਹੈ। ਬਹੁਤ ਮਾੜਾ ਨੁਕਸਾਨ ਹੋਇਆ ਜੀ। ਬੇਟੀ ਦੇ ਵੀ ਖੁਸ਼ੀਆਂ ਵਿੱਚ ਹੀ ਰਹਿ ਗਈਆਂ, ਸਾਰੇ ਪਰਿਵਾਰ ਦੀਆਂ ਖੁਸ਼ੀਆਂ ਵਿੱਚ ਰਹਿ ਗਈਆਂ।
ਕਿੰਨੇ ਕੁ ਦਿਨਾਂ ਤੋਂ ਬੈਂਕ ਦੇ ਚੱਕਰ ਲਾ ਰਹੇ ਸੀ?
ਇਹ ਹਫ਼ਤਾ ਹੋ ਗਿਆ ਜੀ। ਹਾਂਜੀ, 7-8 ਦਿਨ ਹੋ ਗਏ ਆ। ਬਹੁਤ ਪਰੇਸ਼ਾਨ ਪਰਿਵਾਰ ਹੈ ਉਸ ਵੇਲੇ।
ਤੇ ਪਰਿਵਾਰ ਦਾ ਕੀ ਕਹਿਣਾ ਕਿ ਜਦੋਂ ਬੈਂਕ ਤੋਂ ਵਾਪਸ ਆਉਂਦੇ ਸੀ ਜਾਂ ਇਹ ਵੀ ਕਿਹਾ ਜਾ ਰਿਹਾ ਕਿ ਬੇਟੀ ਵੀ ਕਈ ਵਾਰ ਬੈਂਕ ਦੇ ਵਿੱਚ ਗਈ, ਉੱਥੇ ਕਿੱਦਾਂ ਦਾ ਵਰਤਾਰਾ ਸੀ ਬੈਂਕ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦਾ?
ਉੱਥੇ ਵੀ ਹਾਂਜੀ, ਉੱਥੇ ਵੀ ਕੋਈ ਪੁੱਛ ਗਿੱਛ ਨਹੀਂ। ਬਹੁਤ ਹਾਂਜੀ ਆਪਣਾ ਮਾੜਾ।
ਹਾਂਜੀ, ਤੁਸੀਂ ਦੱਸੋ ਵੀ ਜਦੋਂ ਵਿਆਹ ਦੇ ਕਾਰਡ ਵਾਸਤੇ ਸਰਕਾਰ ਕਹਿ ਰਹੀ ਹੈ ਵੀ 2.5 ਲੱਖ ਰੁਪਈਆ ਦਿੱਤਾ ਜਾ ਰਿਹਾ, ਜਦੋਂ ਇਹ ਕਾਰਡ ਲੈ ਕੇ ਗਏ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਕਿਹਾ ਵੀ ਸਾਡੇ ਕੋਲ ਕੈਸ਼ ਹੀ ਹੈ ਨਹੀਂ, ਪੈਸੇ ਕਿੱਥੋਂ ਦਈਏ, ਪੈਸੇ ਪਿੱਛੋਂ ਆਉਣਗੇ ਫੇਰ ਤੁਹਾਨੂੰ ਦੇਵਾਂਗੇ। ਪੈਸਾ ਦਿੱਤਾ ਕਿਸੇ ਨੇ ਨਹੀਂਗਾ। ਅੱਜ 8-10 ਦਿਨ ਹੋ ਗਏ, ਕਿਸੇ ਨੇ ਘਰ ਦਾ ਸੌਦਾ ਸਾਰਾ ਪਤਾ ਲਿਆਉਣ ਵਾਲਾ, ਪੈਸੇ ਦੇ ਨਾਲ ਹੀ ਸਾਰੀ ਖੇਡ ਆ।
ਕੀ ਕਿਸੇ ਨਾਲ ਉਹਨਾਂ ਨੇ ਕਦੇ ਗੱਲ ਵੀ ਕੀਤੀ ਜਦੋਂ ਬੈਂਕ ਤੋਂ ਵਾਪਸ ਆਉਂਦੇ ਸੀ ਕਿ ਉੱਥੇ ਕੀ ਗੱਲਬਾਤ ਹੋਈ ਜਾਂ ਉਹਨਾਂ ਨੂੰ ਕੀ ਚਿੰਤਾ ਸੀ, ਕਿਉਂਕਿ ਪਰਿਵਾਰ ਦੇ ਵਿੱਚ ਵਿਆਹ ਦਾ ਮਾਹੌਲ ਸੀ ਔਰ ਮਾਤਮ 'ਚ ਬਦਲ ਗਿਆ, ਕੀ ਗੱਲਬਾਤ ਕਰਦੇ ਸੀ?
ਮਤਲਬ ਉਹ 2 ਹਫ਼ਤੇ ਤੋਂ ਜਾ ਰਹੇ ਸੀ ਬੈਂਕ ਲਗਾਤਾਰ ਹੀ, ਦੋ ਵਾਰ ਉਹਨਾਂ ਨਾਲ ਇੰਨੀ ਧੱਕਾ ਮੁੱਕੀ ਹੋਈ ਵੀ ਉਹਨਾਂ ਦੀ ਪਗੜੀ ਵੀ ਤਾਰ ਦਿੱਤੀ ਗਈ ਉੱਥੇ। ਉਹ ਪਗੜੀ ਦੇ ਬਾਵਜੂਦ ਜਦੋਂ ਬੇਇੱਜ਼ਤੀ ਆਪਣੀ ਮਹਿਸੂਸ ਕਰਦੇ ਰਹੇ ਆ, ਅੰਦਰੋਂ ਅੰਦਰ ਹੀ ਸੋਚੀ ਗਏ, ਸੋਚ ਸੋਚ ਕੇ ਮਤਲਬ ਉਹਨਾਂ ਦਾ ਇਹ ਹਾਲ ਹੋ ਗਿਆ। ਅੱਜ ਵੀ ਉਹ ਦੋ ਵਾਰ ਲਾਈਨ 'ਚ ਲੱਗੇ ਆ, ਪਰ ਲਾਈਨ ਬਹੁਤ ਜ਼ਿਆਦਾ ਸੀ। ਮੈਨੇਜਰ ਨੇ ਪੈਸਾ ਦੇਣ ਤੋਂ ਪੱਕਾ ਹੀ ਨਾ ਕਰਤਾ ਉਹਨਾਂ ਨੂੰ ਵੀ ਅਸੀਂ ਦੇਣਾ ਹੀ ਨਹੀਂਗਾ, ਸਾਡੇ ਕੋਲ ਹੈ ਹੀ ਨਹੀਂਗਾ, DC ਦੇ ਸਾਈਨ ਕਰਾ ਕੇ ਲਿਆਓ, ਫਲਾਣੇ ਦੇ ਸਾਈਨ ਕਰਾ ਕੇ ਲਿਆਓ।
ਤੋ ਇਹ ਹਨ ਉਸ ਕਿਸਾਨ ਦੇ ਰਿਸ਼ਤੇਦਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸਾਨ ਰਵਿੰਦਰ ਸਿੰਘ ਪਿਛਲੇ 5-6 ਦਿਨਾਂ ਤੋਂ ਲਗਾਤਾਰ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਦੇ ਵਿੱਚ ਜਾਂਦੇ ਸਨ ਔਰ ਉਹਨਾਂ ਨੂੰ ਇਹ ਕਹਿ ਕੇ ਵਾਪਸ ਕਰ ਦਿੱਤਾ ਜਾਂਦਾ ਸੀ ਕਿ ਬੈਂਕ ਦੇ ਵਿੱਚ ਕੈਸ਼ ਨਹੀਂ ਹੈ, ਪਰ ਘਰ ਦੇ ਵਿੱਚ ਜੋ ਖੁਸ਼ੀਆਂ ਸੀ, ਬੇਟੀ ਦੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ, ਇਸ ਵੇਲੇ ਪੂਰਾ ਮਾਹੌਲ ਜੋ ਹੈ ਗਮ ਦੇ ਵਿੱਚ ਡੁੱਬ ਚੁੱਕਿਆ ਹੈ। ਔਰ ਮਨਪ੍ਰੀਤ ਕੌਰ ਨੇ ਵੀ ਇਹੀ ਕਿਹਾ ਕਿ ਉਹਨਾਂ ਦੇ ਪਿਤਾ ਨੂੰ ਇਹੀ ਚਿੰਤਾ ਸੀ ਕਿ ਬੇਟੀ ਦਾ ਵਿਆਹ ਵਧੀਆ ਤਰੀਕੇ ਦੇ ਨਾਲ ਕੀਤਾ ਜਾਵੇ। ਔਰ ਸਭ ਤੋਂ ਅਹਿਮ ਸਵਾਲ ਇਹ ਹੈ ਕਿ ਅੱਜ ਦੀ ਜੋ ਸਰਕਾਰ ਦਾ ਨੋਟਬੰਦੀ ਦਾ ਫੈਸਲਾ ਹੈ, ਉਸ ਲਈ ਲੋਕਾਂ ਨੂੰ ਆਪਣੇ ਹੀ ਪੈਸੇ ਬੈਂਕਾਂ ਦੇ ਵਿੱਚੋਂ ਲੈਣ ਲਈ ਭਿਖਾਰੀ ਬਣਨਾ ਪੈ ਰਿਹਾ ਹੈ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP Sanjha, Amritsar.